ਹੈਲੋ, ਹਾਂਜੀ ਭਾਜੀ, ਇਹ ਜਿਹੜੀ ਵੀਡੀਓ ਕਿੱਥੋਂ ਦੀ ਹੈ? ਇਹ ਵੀਡੀਓ ਨੇ ਅੱਗ ਲਾ ਕੇ ਰੱਖ ਦਿੱਤੀ ਏ। ਇਹ ਕੀ ਬਣ ਗਿਆ ਵੇਂਹਦਿਆਂ ਵੇਂਹਦਿਆਂ? ਕਿੱਥੇ ਸੀ ਇਹ ਪਿੰਡ ਵਾਲੇ ਤੇ ਕਿੱਥੇ ਸਰਪੰਚ ਸਾਹਿਬ ਪਿੰਡ ਦੇ ਤੇ ਕਿੱਥੇ ਸੀ ਉਹ SHO ਸਾਹਿਬ, ਜਿਨ੍ਹਾਂ ਨੇ ਇਹਨਾਂ ਦਾ ਮਸਲਾ ਹੀ ਨਹੀਂ ਹੱਲ ਕਰਾਇਆ ਤੇ ਹਾਰ ਕੇ ਵਿਚਾਰੇ ਨੇ ਆਹ ਕੰਮ ਕਰ ਲਿਆ। ਇਹ ਸਾਡਾ ਪਿਓ ਏ, ਇਹ ਤੁਹਾਡਾ ਵੀ ਪਿਓ ਏ, ਸਾਡਾ ਵੀ ਪਿਓ ਏ, ਇਹ ਕਿਸੇ ਦਾ ਭਰਾ ਏ, ਕਿਸੇ ਦਾ ਮਾਮਾ ਏ, ਕਿਸੇ ਦਾ ਫੁੱਫੜ ਏ।
ਆਹ ਜਿਹੜੇ ਬੰਦੇ ਵੀਡੀਓ ਬਣਾਉਂਦੇ ਪਏ ਨਾ, ਇਹਨਾਂ ਤੇ ਪੂਰਾ ਠੋਕ ਕੇ ਕਾਰਵਾਈ ਹੋਣੀ ਚਾਹੀਦੀ। ਇਹ ਵੀਡੀਓ ਬਣਾਉਣ ਦੀ ਲੱਗੀ ਰਹੀ ਏ, ਇਹ ਇਸ ਬੰਦੇ ਨੂੰ ਬਚਾ ਨਹੀਂ ਸਕੇ। ਕਮਾਲ ਹੋ ਗਈ ਯਾਰ, ਸਾਹਮਣੇ ਦਵਾਈ ਪਿਆ ਪੀਂਦਾ, ਤੁਸੀਂ ਵੀਡੀਓ ਪਏ ਬਣਾਉਂਦੇ ਜੇ। ਤੇ ਜਨਾਨੀ ਆਂਹਦੀ ਵੀ ਤੂੰ ਵੀਡੀਓ ਬਣਾ ਲਾ, ਇੱਧਰ ਹੋ ਕੇ। ਲੱਖ ਦੀ ਲਾਹਨਤ ਯਾਰ ਤੁਹਾਡੇ ਲੋਕਾਂ ਦੀ, ਇਨਸਾਨੀਅਤ ਤੁਹਾਡੀ ਏਡੀ ਮਰ ਗਈ ਯਾਰ, ਹੱਦ ਹੋ ਗਈ। ਲੈ ਦੱਸ, ਸਾਹਮਣੇ ਦਵਾਈ ਪੀਂਦਾ ਪਿਆ ਤੇ ਤੁਸੀਂ ਵੀਡੀਓ ਬਣਾਉਣ ਡਏ, ਬੇਸ਼ਰਮੋ ਕਿਸੇ ਥਾਂ ਦੇ। ਬੰਦਾ ਦਵਾਈ ਪੀਣ ਲੱਗਾ, ਭਾਵੇਂ ਦੁਸ਼ਮਣ ਵੀ, ਉਹਨੂੰ ਵੀ ਰੋਕਦਾ, ਨਾ ਨਾ, ਇਹ ਕੰਮ ਨਾ ਕਰੀਂ ਯਾਰ। ਆਹ ਲੈ ਦਵਾਈ ਉਹਨੇ ਪੀ ਲਈ, ਹੁਣ ਮੌਤ ਇਹਦੀ ਹੋ ਜਾਈ, ਗੱਲ ਖਤਮ ਹੋ ਗਈ। ਇਹਨਾਂ ਲੋਕਾਂ ਤੇ, ਵੀਡੀਓ ਬਣਾਉਣ ਵਾਲਿਆਂ ਤੇ ਸਰਕਾਰ, ਇਹਨਾਂ ਨੂੰ SHO ਕੋਈ ਵੀ ਨੂੰ ਠੋਕ ਕੇ ਪਰਚਾ ਕਰਨਾ ਚਾਹੀਦਾ। ਇਹਨਾਂ ਦੇ ਘਰੇ ਵੀ ਨਹੀਂ ਪਤਾ। ਲੈ ਆਹ ਪੀ ਲਈ ਦਵਾਈ ਉਹਨੇ। ਯਾਰ ਮੈਂ ਲੋਕਾਂ ਤੋਂ ਹੈਰਾਨ ਆ, ਇੰਨੀ ਲੋਕਾਂ ਦੀ ਜ਼ਮੀਰ ਹੀ ਮਰ ਗਈ ਯਾਰ, ਕਮਾਲ ਹੋ ਗਈ ਲੋਕਾਂ ਦੀ ਯਾਰ। ਤੁਹਾਡਾ ਪਿਓ ਹੋਵੇਗਾ, ਤਾਇਆ ਹੋਵੇਗਾ, ਚਾਚਾ ਹੋਵੇਗਾ, ਬਾਬਾ ਹੋਵੇਗਾ, ਪਿੰਡ ਚੋਂ ਕੋਈ ਸ਼ਰੀਕ ਹੋਵੇਗਾ ਯਾਰ ਤੁਹਾਡਾ, ਇੰਨੀ ਤੁਹਾਡੀ ਜ਼ਮੀਰ ਗਿਰ ਗਈ। ਚਲੋ ਬੰਦੇ ਨੂੰ ਗਰਮੀ ਆ ਗਈ ਕਿਤੇ ਕਿਸੇ ਗੱਲ ਤੋਂ, ਦੁੱਖ ਤਕਲੀਫ, ਅਗਲਾ ਆਂਹਦਾ ਵੀ ਤੂੰ ਇਹ ਕੰਮ ਨਾ ਕਰ, ਆਪਾਂ ਬਹਿ ਕੇ ਗੱਲ ਕਰ ਲੈਂਦੇ ਆਂ, ਵੀ ਤੂੰ ਇਹ ਦਵਾਈ ਪੀ ਨਾਲ ਕਰ। ਸ਼ਰਮ ਹੋਣੀ ਚਾਹੀਦੀ, ਮਰ ਜਾਓ ਚੱਪਣੀ ਚ ਨੱਕ ਡੋਬ ਕੇ ਤੁਸੀਂ ਇਹੋ ਜਿਹੇ ਲੋਕ। ਤੁਹਾਡੇ ਸਾਹਮਣੇ ਬੰਦੇ ਦੀ ਮੌਤ ਹੋ ਗਈ ਯਾਰ, ਦਵਾਈ ਪੀ ਗਿਆ, ਡਿੱਗ ਪਿਆ, ਲਓ ਆ ਡਿੱਗ ਪਿਆ। ਜਿਹੜੀ ਪਊਆ ਦਵਾਈ ਇੱਕ ਵਾਰ ਪੀਤੀ ਛੱਡਦੀ ਬੰਦੇ ਨੂੰ? ਆ ਲੈ, ਆ ਡਿੱਗ ਪਿਆ, ਜਾ ਲਓ, ਆ ਡਿੱਗ ਪਿਆ, ਡਿੱਗ ਪਿਆ, ਮੌਤ ਹੋਣ ਦੇ ਲਾਗੇ ਆ ਗਿਆ। ਭਾਈਆਂ ਦਾ ਰੌਲਾ ਤੇ ਇਹ ਬੰਦੇ ਦੀ ਮੌਤ ਹੋਈ। ਲਓ, ਕੋਈ ਇਹਨੇ ਤੇ ਘਰੇ ਹੀ ਅਗਲਾ ਆਵਾਜ਼ ਮਾਰ ਦਿੰਦਾ, ਭਾਈ ਤੁਹਾਡਾ ਬੰਦਾ ਦਵਾਈ ਪੀਣ ਲੱਗਾ ਜੀ, ਅਸੀਂ ਡੱਬਾ ਖੋਹ ਲਿਆ ਜੀ। ਤੇ ਆਪਦਾ ਭਾਈ ਤੁਸੀਂ ਕੋਈ ਵੀ ਜੋ ਰੌਲਾ ਬਹਿ ਕੇ ਕਰੀਏ, ਕੱਲ੍ਹ ਨੂੰ ਗੱਲ ਨਾ ਬਣ ਜੇ ਕੋਈ। ਪਰ ਬਈ ਦੁਨੀਆ ਦਾ ਹੱਦ ਹੋ ਗਈ ਲੋਕਾਂ ਦੀ, ਖੂਨ ਫਿੱਟ ਗਏ ਨੇ ਲੋਕਾਂ ਦੇ, ਸ਼ਰਮ ਲਹਿ ਗਈ ਲੋਕਾਂ ਦੀ, ਅਸਲੋਂ ਹੀ ਸ਼ਰਮ ਲਹਿ ਗਈ। ਬਾਕੀ ਜਿਹੜੀ ਸਾਡੀ ਪੁਲਿਸ ਏ, ਪੁਲਿਸ ਦਾ ਬੇੜਾ ਅਸਲੋਂ ਹੀ ਗਰਕ ਗਿਆ। ਕੋਈ ਕਿਸੇ ਨੂੰ ਗਰੀਬ ਨੂੰ ਇਨਸਾਫ ਨਹੀਂ ਦਵਾਉਂਦੇ। ਆਹ ਵੇਖੋ, ਆਹ ਜਨਾਨੀ ਸਾਹਮਣੇ ਵੇਂਹਦੀ ਪਈ, ਆਹ ਜਨਾਨੀ ਸਾਹਮਣੇ ਵੇਂਹਦੀ ਪਈ, ਉਹ ਬੁੱਢੇ ਦੇ ਘਰ ਵਾਲੀ ਆ ਗਈ, ਆ ਲਓ, ਉਹਨੂੰ ਆਂਹਦੇ ਪਏ ਨੇ ਉਹਨੇ ਦਵਾਈ ਪੀ ਲਈ ਤੇ ਉਹ ਲਿਆ, ਉਹਨੂੰ ਦੱਸਣ ਡਏ ਨੇ ਤੇ ਤੁਸੀਂ ਪਹਿਲੋਂ ਰੌਲਾ ਪਾਓ ਵੀ ਭਾਈ ਇਹ ਦਵਾਈ ਪੀਂਦਾ ਪਿਆ ਜੀ। ਕਮਾਲ ਹੋ ਗਈ ਤੁਹਾਡੀ ਲੋਕਾਂ ਵਾਲੀ ਯਾਰ। ਵਾਹ ਬਈ ਵਾਹ, 6 ਫੁੱਟ ਜਵਾਨ ਭਾਵੇਂ ਕੁਝ ਵੀ ਯਾਰ, ਤੁਸੀਂ ਬੰਦਾ ਮਰਵਾ ਕੇ ਰੱਖਤਾ ਸਾਹਮਣੇ। ਕੋਈ ਤੁਹਾਨੂੰ ਸ਼ਰਮ ਹੀ ਆਈ ਹੈ ਨਹੀਂ ਲੋਕਾਂ ਨੂੰ। ਉਹ ਬੁੱਢੀ ਨੂੰ ਆਂਹਦੇ ਪਏ ਨੇ, ਇਹਨੂੰ ਲੈ ਜਾਓ, ਉਹ ਆਂਹਦੀ ਆ ਜਾਓ ਅੰਦਰ ਆ ਜਾਓ, ਉਹ ਆਂਹਦੀ ਅੰਦਰ ਆ ਜਾਓ। ਵਾਹ ਬਈ ਵਾਹ, ਸਵਾਦ ਆ ਗਿਆ ਤੁਹਾਡਾ। ਵੀਡੀਓ ਬਣਾ ਲਿਆ ਕਰੋ, ਵੀਡੀਓ ਬਣਾਉਣ ਕੋਲੋਂ ਕਸਰ ਨਾ ਰਹੇ ਜੇ ਵੀਡੀਓ ਤੁਹਾਨੂੰ ਬਚਾ ਦੇਗੀ, ਵੀਡੀਓ ਤੁਹਾਨੂੰ ਬਚਾ ਦੇਗੀ? ਤੁਹਾਡੇ ਸਾਹਮਣੇ ਬੰਦਾ ਦਵਾਈ ਪੀਂਦਾ, ਤੁਹਾਡੇ ਤੇ ਪਰਚਾ ਹੋਵੇਗਾ।